ਦਸੂਹਾ ਵਿੱਚ ਵਾਪਰੇ ਬੱਸ ਸੜਕ ਹਾਦਸੇ ਦੇ ਵਿੱਚ ਮਾਂ ਧੀ ਸਮੇਤ 8 ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਵਿੱਚ 4 ਔਰਤਾਂ, 3 ਪੁਰਸ਼ ਤੇ ਇੱਕ 3 ਸਾਲ ਦੀ ਬੱਚੀ ਵੀ ਸ਼ਾਮਲ ਹੈ। ਹਾਦਸੇ ਵਿੱਚ ਲਗਭਗ 33 ਯਾਤਰੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਸਰਕਾਰ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ 2 ਲੱਖ ਰੁਪਏ ਮੁਆਵਜ਼ਾ ਦੇਣਾ ਤੇ ਜ਼ਖਮੀਆਂ ਦਾ ਸਾਰਾ ਖਰਚਾ ਚੁੱਕਣ ਦਾ ਐਲਾਨ ਕੀਤਾ ਹੈ। ਇਹ ਹਾਦਸਾ ਅੱਜ ਸਵੇਰੇ ਦਸੂਹਾ ਹਾਜੀਪੁਰ ਰੋਡ ਤੇ ਅੱਡਾ ਸਗੜਾ ਨੇੜੇ ਪਿੰਡ ਵਾਪਰਿਆ ਸੀ। ਹਾਦਸੇ ਦਾ ਕਾਰਨ ਓਵਰਲੋਡ ਬੱਸ ਤੇ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਹੈ। ਜ਼ਖਮੀਆਂ ਦਾ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜ਼ਖਮੀਆਂ ਵਿੱਚ ਦੋ ਯਾਤਰੀਆਂ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਹਨ ਤੇ ਤਿੰਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਤੇ ਜਲੰਧਰ ਰੈਫਰ ਕੀਤਾ ਗਿਆ ਹੈ। ਮ੍ਰਿਤਕਾਂ ਵਿੱਚ ਚਾਰ ਔਰਤਾਂ, ਤਿੰਨ ਪੁਰਸ਼ ਤੇ ਇੱਕ ਲੜਕੀ ਸ਼ਾਮਲ ਹੈ। ਪੁਲਿਸ ਵੱਲੋਂ ਘਟਨਾ ਦੀ ਜਾਂਚ ਕਰਨ ਤੋਂ ਬਾਅਦ ਬੱਸ ਡਰਾਈਵਰ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਅਨੁਸਾਰ ਕਰਤਾਰ ਕੰਪਨੀ ਦੀ ਇਹ ਮਿੰਨੀ ਬੱਸ ਹਾਜੀਪੁਰ ਤੋਂ ਦਸੂਹਾ ਵੱਲ ਨੂੰ ਲਗਭਗ 45 ਯਾਤਰੀਆਂ ਨੂੰ ਲੈ ਕੇ ਆ ਰਹੀ ਸੀ। ਜਿਵੇਂ ਹੀ ਬੱਸ ਸਗੜਾ ਨੇੜੇ ਪਹੁੰਚੀ, ਇਹ ਬੱਸ ਸੜਕ ਦੇ ਵਿਚਕਾਰ ਪਲਟ ਗਈ ਅਤੇ ਸਾਹਮਣੇ ਤੋਂ ਆ ਰਹੀ ਇੱਕ ਕਾਰ ਵੀ ਇਸ ਨਾਲ ਟਕਰਾ ਗਈ। ਹਾਦਸੇ ਦੇ ਕਾਰਨਾਂ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਦਸੇ ਸਮੇਂ ਤੇਜ਼ ਆਵਾਜ਼ਾਂ ਤੇ ਯਾਤਰੀ ਦੀਆਂ ਚੀਕਾਂ ਸੁਣ ਕੇ ਨੇੜਲੇ ਪਿੰਡ ਵਾਸੀ ਮੌਕੇ ਤੇ ਪਹੁੰਚੇ ਤੇ ਯਾਤਰੀਆਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ। ਬੱਸ ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨ ਯਾਤਰੀਆਂ ਦੀ ਬੱਸ ਦੇ ਅੰਦਰ ਫਸਣ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਗਈ। ਇਸ ਵਿੱਚ ਇੱਕ ਛੋਟੀ ਕੁੜੀ ਵੀ ਸ਼ਾਮਲ ਸੀ। ਉਹਨਾਂ ਨੂੰ ਬੱਸ ਵਿੱਚੋਂ ਬਾਹਰ ਕੱਢਣ ਦੇ ਲਈ ਇੱਕ ਜੇਸੀਬੀ ਮਸ਼ੀਨ ਬੁਲਾਈ ਗਈ ਤੇ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਅਤੇ ਇਸ ਦੇ ਨਾਲ ਹੀ ਇਸ ਦੀ ਜਾਣਕਾਰੀ ਪੁਲਿਸ ਸਟੇਸ਼ਨ ਤੇ ਸਿਹਤ ਵਿਭਾਗ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਜ਼ਖਮੀ ਯਾਤਰੀਆਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਭੇਜਿਆ ਗਿਆ। ਮ੍ਰਿਤਕ ਨੰਬਰ 1 ਦੀ ਪਹਿਚਾਣ ਸੁਹਾਗ ਰਾਣੀ ਪਤਨੀ ਸਵਰਨ ਸਿੰਘ, ਜਿਸ ਦੀ ਕਿ ਉਮਰ 65 ਸਾਲ ਦੱਸੀ ਜਾ ਰਹੀ ਹੈ। ਇਹ ਪਿੰਡ ਸਹੋੜਾ ਕੰਡੀ ਦੀ ਰਹਿਣ ਵਾਲੀ ਸੀ। ਮ੍ਰਿਤਕਾ ਦੇ ਚਾਰ ਬੱਚੇ ਹਨ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਅਪਾਹਜ ਹਨ ਅਤੇ ਹੁਣ ਘਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ। ਮ੍ਰਿਤਕ ਨੰਬਰ 2 ਦੀ ਪਹਿਚਾਣ ਸੰਦੀਪ ਪੁੱਤਰ ਵੀਰ ਸਿੰਘ ਪਿੰਡ ਭੈਣੀ ਮੀਆਂ ਖਾਂ ਵਜੋਂ ਹੋਈ ਹੈ। ਉੱਥੇ ਇੱਕ ਔਰਤ ਮ੍ਰਿਤਕ ਨੰਬਰ 3 ਦੀ ਪਹਿਚਾਣ ਬਲਵੀਰ ਕੌਰ ਪਤਨੀ ਗੱਜਣ ਸਿੰਘ ਵਾਰਡ ਨੰਬਰ 9 ਦਸੂਹਾ ਵਜੋਂ ਹੋਈ ਹੈ। ਉੱਥੇ ਮ੍ਰਿਤਕ ਨੰਬਰ 4 ਦੀ ਪਹਿਚਾਣ ਗੁਰਮੀਤ ਰਾਮ ਪੁੱਤਰ ਬਚਨਾ ਰਾਮ ਵਾਸੀ ਹਲੇਰ ਘੋਗਰਾ ਵਜੋਂ ਹੋਈ ਹੈ, ਜਿਸ ਦੀ ਕਿ ਉਮਰ 65 ਸਾਲ ਹੈ। ਉੱਥੇ ਹੀ ਮ੍ਰਿਤਕ ਨੰਬਰ 5 ਦੀ ਪਹਿਚਾਣ ਲਵ ਕੁਮਾਰ ਪੁੱਤਰ ਦਰਸ਼ਨ ਵਾਸੀ ਘਾਟੀ ਕਾਂਗੜਾ ਵਜੋਂ ਹੋਈ ਹੈ। ਮ੍ਰਿਤਕ ਨੰਬਰ 6 ਦੀ ਪਹਿਚਾਣ ਸਤਵਿੰਦਰ ਕੌਰ ਵਾਸੀ ਜਲਾਲਾ ਚੱਕ ਵਜੋਂ ਹੋਈ ਹੈ, ਜਿਸ ਦੀ ਕਿ ਉਮਰ 55 ਸਾਲ ਦੇ ਕਰੀਬ ਹੈ। ਮ੍ਰਿਤਕ ਨੰਬਰ 7 ਦੀ ਪਹਿਚਾਣ ਮੀਨਾ ਪਤਨੀ ਅਸ਼ਰਫ ਵਾਸੀ ਬੁੱਢਾਵਾੜ ਵਜੋਂ ਹੋਈ ਹੈ, ਜਿਸ ਦੀ ਕਿ ਉਮਰ 36 ਸਾਲ ਹੈ। ਉੱਥੇ ਹੀ ਇਸ ਦੀ ਇੱਕ ਧੀ, ਜਿਸ ਦੀ ਕਿ ਉਮਰ 3 ਸਾਲ ਦੱਸੀ ਜਾ ਰਹੀ ਹੈ, ਉਸ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਦੀ ਪਹਿਚਾਣ ਰਾਜੂ ਪੁੱਤਰੀ ਅਸ਼ਰਫ ਵਾਸੀ ਬੁੱਢਾਵਾੜ ਵਜੋਂ ਹੋਈ ਹੈ ਅਤੇ ਇੱਕ ਹੋਰ ਵਿਅਕਤੀ ਜਿਸ ਦੀ ਕਿ ਪਹਿਚਾਣ ਹਜੇ ਤੱਕ ਨਹੀਂ ਹੋ ਸਕੀ। ਇਸ ਹਾਦਸੇ ਵਿੱਚ ਹੁਣ ਤੱਕ 8 ਵਿਅਕਤੀਆਂ ਦੀ ਮੌਤ ਹੋਈ ਹੈ। ਬੱਸ ਹਾਦਸੇ ਤੋਂ ਬਾਅਦ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ, ਜ਼ਿਲ੍ਹਾ ਮੈਜਿਸਟ੍ਰੇਟ, ਐਸਐਸਪੀ ਹੁਸ਼ਿਆਰਪੁਰ, ਸਾਬਕਾ ਵਿਧਾਇਕ ਅਰੁਣ ਮਿੱਕੀ ਡੋਗਰਾ ਤੇ ਜ਼ਿਲ੍ਹੇ ਦੇ ਸਾਰੇ ਉੱਚ ਅਧਿਕਾਰੀ ਹਸਪਤਾਲ ਪਹੁੰਚੇ।
ਉਹਨਾਂ ਨੇ ਜ਼ਖਮੀਆਂ ਦਾ ਹਾਲਚਾਲ ਪੁੱਛਿਆ। ਇਸ ਮੌਕੇ ਤੇ ਆਪ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਹਾਦਸੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ 2 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਜ਼ਖਮੀਆਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਚੁੱਕੇਗੀ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੋਇਆ ਹੈਗਾ, ਇਹ 'ਚ ਕਿੰਨੇ ਕੁ ਬੰਦਿਆਂ ਦੀ ਜਾਨ ਗਈ ਹੈਗੀ ਹੈ?
ਲਗਭਗ ਬੱਸ ਜਿਹੜੀ ਹੈ ਸਾਰੀ ਭਰੀ ਸੀਗੀ।
ਅੱਛਾ ਜੀ।
ਤੇ ਮੇਰੀ ਨਜ਼ਰ ਜਿਹੜੇ ਹੁਣ ਤੱਕ ਬੱਚੇ ਬੰਦੇ ਗਏ ਹੈਗੇ ਆ, ਉਹ 8-9 ਬੰਦੇ ਚਲੇ ਗਏ।
ਬਾਕੀਆਂ ਦੀ ਹਾਲਤ ਕਿਵੇਂ ਹੈ ਜੀ?
ਬਹੁਤ ਬਹੁਤ ਕੈਜੂਅਲਟੀ ਬਹੁਤ ਜ਼ਿਆਦਾ।
ਮੇਰਾ ਨਾਮ ਵਿਜੇ ਸਿੰਘ।
ਅੱਛਾ, ਇਹ ਕੀ ਕਾਰਨ ਹੋਇਆ ਹੈਗਾ ਜੋ ਉਹਦਾ ਹਾਦਸਾ ਵਾਪਰਿਆ ਹੈਗਾ?
ਬਸ ਤੁੰਗਾ ਗਈ ਜੀ, ਬੱਸ ਇੱਧਰੋਂ ਆ ਰਹੀ ਸੀ, ਗੱਡੀ ਆ ਰਹੀ ਸੀ, ਸਮਝ ਨਹੀਂ ਲੱਗੀ।
ਤੇ ਇਹਦੇ 'ਚ ਕਿੰਨੇ ਕੁ ਜਣੇ ਦੀ ਮੌਤ ਹੋਈ ਹੈਗੀ ਹੈ?
ਅੱਠ ਬੰਦੇ ਤਾਂ ਮੌਕੇ ਤੇ ਮਰ ਗਏ ਜੀ।
ਅੱਛਾ ਜੀ।
ਬਾਕੀ ਰੱਬ ਜਾਣਦਾ ਹੁਣ, ਵਿੱਚੋਂ ਕੱਢੇ ਜ਼ਰੂਰ।
ਕਿੰਨੇ ਕੁ ਸੀਗੇ ਸਵਾਰੀਆਂ, ਕਿੰਨੀਆਂ ਕੁ ਸੀਗੀਆਂ ਜੀ?
ਘੱਟੋ ਘੱਟ 35-40 ਬੰਦੇ ਹੋਣੇ।
ਹਾਂਜੀ, ਜਿਹੜੇ ਅੱਜ ਸੱਗਰਾ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਪੰਜਾਬ ਸਰਕਾਰ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੀ ਹੈ ਔਰ ਕੁਝ ਜਿਹੜੇ ਇੰਜਰਡ ਨੇ ਉਹਨਾਂ ਦੇ ਨਾਲ ਵੀ, ਪਰਿਵਾਰ ਦੇ ਨਾਲ ਪੰਜਾਬ ਸਰਕਾਰ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੀ ਹੈ। ਔਰ ਮੁੱਖ ਮੰਤਰੀ ਸਾਹਿਬ ਵੱਲੋਂ, ਮਾਨਯੋਗ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਸੀ, ਮੇਰੀ ਵੀ ਉਹਨਾਂ ਦੇ ਨਾਲ ਗੱਲ ਹੋਈ ਹੈ ਉਹਨੇ, ਔਰ ਉਹਨਾਂ ਵੱਲੋਂ ਜਿਹੜਾ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਦੇ ਵਾਸਤੇ, ਹਾਂਜੀ, ਪੂਰਤੀ ਤਾਂ ਨਹੀਂ ਕੀਤੀ ਜਾ ਸਕਦੀ ਜਿਹੜਾ ਬੰਦਾ ਚੱਲ ਗਿਆ ਦੁਨੀਆ ਤੋਂ, ਪਰ ਫਿਰ ਵੀ ਉਹਨਾਂ ਦੀ ਮਦਦ ਵਾਸਤੇ 2 ਲੱਖ ਰੁਪਈਆ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੇ ਵਾਸਤੇ, ਔਰ ਜਿਨ੍ਹਾਂ ਦੇ ਇੰਜਰਡ ਨੇ ਉਹਨਾਂ ਦੇ ਇਲਾਜ ਦਾ ਸਾਰਾ ਜਿਹੜਾ ਖਰਚਾ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇਗਾ।
ਸਟੇਸ਼ਨ ਦਸੂਏ ਦੇ ਵਿੱਚ ਸਵੇਰੇ ਇੱਕ ਮਿਨੀ ਬੱਸ ਓਵਰਟਰਨ ਹੋਣ ਕਾਰਨ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ 8 ਲਾਈਫਸ ਲਾਸ ਹੋ ਗਏ। ਤੇ ਅੱਜ ਅਸੀਂ ਇੱਥੇ ਆਏ ਹੋਏ ਸਿਵਲ ਹਸਪੀਟਲ ਸਾਰੇ ਇੰਜਰਡ ਨੂੰ ਮਿਲਣ। ਤੇ ਹਾਲ ਕੀ ਘੜੀ ਜੋ ਇਹਦਾ ਰੀਜ਼ਨ ਹੈ, ਉਹ ਬਹੁਤ ਕਲੀਅਰ ਕੱਟ ਨਹੀਂ ਪਤਾ ਲੱਗ ਰਿਹਾ। ਇੱਕ ਆਲਟੋ ਗੱਡੀ ਹੈਗੀ, ਇੱਕ ਬੱਸ ਹੈਗੀ, ਦੋਨੋਂ ਹੀ ਡੈਮੇਜਡ ਹੈ। How did it all happen, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਓਵਰ ਸਪੀਡਿੰਗ ਸੀ, ਪੈਸੇਂਜਰ ਜ਼ਿਆਦਾ ਸੀਗੇ ਜਾਂ ਫਿਰ ਹੋਰ ਕੋਈ ਟੈਕਨੀਕਲ ਫਾਲਟ ਆਇਆ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜਿੱਦਾਂ ਦਾ ਹੋਏਗਾ ਉੱਦਾਂ ਦੀ ਲੀਗਲ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਸਵਾਲ ਹੋਰ ਆ ਰਿਹਾ, ਇਲਾਕੇ ਦੇ ਲੋਕ ਦੱਸ ਰਹੇ ਨੇ ਕਿ ਅਕਸਰ ਜਿਹੜੀਆਂ ਮਿੰਨੀ ਬੱਸਾਂ ਚੱਲਦੀਆਂ ਨੇ ਇਸ ਰੋਡ ਦੇ ਉੱਪਰ, ਇਹਨਾਂ ਦੀ ਵੈਲਿਡਿਟੀ ਵੀ ਐਕਸਪਾਇਰ ਹੋਈ ਹੈ, ਵਿਦਆਊਟ ਪਰਮਿਟ ਚੱਲਦੇ ਨੇ, ਉਹ ਕਾਫੀ ਪੁਰਾਣੀਆਂ, ਜਿਨ੍ਹਾਂ ਨੂੰ ਇਹ ਸੜਕਾਂ ਦੇ ਉੱਪਰ ਓਵਰ ਸਪੀਡ ਦੌੜਾਈ ਫਿਰਦੇ ਨੇ। ਇਸ ਸੰਬੰਧ ਦੇ ਵਿੱਚ ਸਰ, ਕਈ ਵਾਰੀ ਇੱਕ ਲੋਕ ਕਹਿੰਦੇ ਨੇ ਵੀ ਸ਼ਿਕਾਇਤਾਂ ਵੀ ਦਿੱਤੀਆਂ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕਰਦੇ।
ਜੋ ਵੀ ਜੀ ਸਾਡੇ ਕੋਲ ਅਗਰ ਕੋਈ ਸ਼ਿਕਾਇਤ ਆਂਦੀ ਹੈ, ਪ੍ਰੋਪਰ ਕਾਰਵਾਈ ਕੀਤੀ ਜਾਂਦੀ ਹੈ। ਸਾਡੀ ਫਲਾਈਂਗ ਸਕੁਆਡਸ ਵੀ ਬਣੀ ਹੁੰਦੀ ਹੈ, ਸਾਡੇ ਜੋ ਸੜਕ ਸੁਰੱਖਿਆ ਫੋਰਸ ਹੈ ਉਹਦੇ ਵਿੱਚ ਵੀ ਇੰਟਰਸੈਪਟਰ ਵਹੀਕਲਸ ਵੀ ਹੈਗੇ, ਸਾਡੇ ਟ੍ਰੈਫਿਕ ਵਿੰਗ ਹੈਗੇ, ਬਾਕੀ ਵੀ ਸਾਡੇ ਪੁਲਿਸ ਸਟੇਸ਼ਨਸ ਵੱਲੋਂ ਨਾਕੇ ਲਾਏ ਜਾਂਦੇ, ਟ੍ਰੈਫਿਕ ਦੇ ਚਲਾਨ ਕੀਤੇ ਜਾਂਦੇ, ਉਹਦੇ ਵਿੱਚ ਇੱਦਾਂ ਦੀ ਬੱਸਸ ਦੇ ਵਿੱਚ ਕੀਤੇ ਜਾਂਦੇ।
ਅਗਰ ਕੋਈ ਰੋਡ ਵਰਦੀ ਨਹੀਂ ਹੈਗੀ ਤੇ ਉਹਨਾਂ ਦੇ ਵੀ ਪ੍ਰੋਪਰ ਕਾਰਵਾਈ ਹੁੰਦੀ। ਬਾਕੀ ਆਰਟੀਓ ਦਫ਼ਤਰ ਜਿਹੜਾ ਹੈਗਾ, ਉਹਨਾਂ ਵੱਲੋਂ ਵੀ ਰੈਗੂਲਰ ਚੈਕਿੰਗ ਕੀਤੀ ਜਾਂਦੀ।
ਸਰ, ਅਕਸਰ ਦੇਖਿਆ ਜਾਂਦਾ ਵੀ ਜੋ ਡਰਾਈਵਰ ਹੁੰਦੇ ਬੱਸਾਂ ਵਾਲੇ, ਸਵਾਰੀ ਚੁੱਕਣ ਦੇ ਚੱਕਰ ਵਿੱਚ ਬਹੁਤ ਤੇਜ਼ ਬੱਸਾਂ ਚਲਾਉਂਦੇ ਨੇ। ਕੀ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਹੁਣ?
ਮੈਂ ਜਿੱਦਾਂ ਦੱਸਿਆ ਤੁਹਾਨੂੰ, ਇਹ ਹਰ ਚੀਜ਼ ਦੇ ਰੂਲਸ ਰੈਗੂਲੇਸ਼ਨ ਬਣੇ ਹੋਏ। ਅਗਰ ਕੋਈ ਓਵਰ ਸਪੀਡਿੰਗ ਕਰਦਾ ਹੈ ਤਾਂ ਉਹਦੇ ਵਾਸਤੇ ਬਣੇ ਹੋਏ, ਤਾਂ ਜੋ ਬਣਦੀ ਹੈਗੀ ਕਾਰਵਾਈ ਉਹ ਕੀਤੀ ਜਾਂਦੀ ਹੈ। ਚਲਾਨਿੰਗ ਹੈਗੀ ਹੈ, impoundation of the vehicle, ਜੋ ਵੀ ਰੈਲੇਵੈਂਟ ਹੁੰਦਾ ਉਹ ਕੀਤਾ ਜਾਂਦਾ।